ਆਓ ਆਪਾਂ 84 ਲੱਖ ਜੂਨਾਂ ਬਾਰੇ Gurbani ਕੀ ਦੱਸਦੀ ਹੈ, ਆਪਾਂ ਉਸ ਨੂੰ ਜਾਣਦੇ ਹਾਂ ਜੀ। 84 ਲੱਖ ਜੂਨਾਂ ਦਾ ਜਿਹੜਾ ਸੰਕਲਪ ਹੈ ਜੀ, ਇਹ ਸਾਨੂੰ ਇਹ ਯਾਦ ਦਿਵਾਉਂਦਾ ਹੈ ਕਿ ਜਿਹੜਾ ਮਨੁੱਖੀ ਜਨਮ ਹੈ ਜੀ, ਉਹ ਇੱਕ ਵਾਰ ਹੀ ਮਿਲਦਾ ਹੈ। ਇਸ ਦਾ ਸਹੀ ਇਸਤੇਮਾਲ ਜਿਹੜਾ ਹੈ ਉਹ ਰੱਬ ਨੂੰ ਯਾਦ ਕਰਦੇ ਹੋਏ, ਸੇਵਾ ਕਰਦੇ ਹੋਏ ਆਪਣੇ ਜੀਵਨ ਨੂੰ ਧਾਰਮਿਕ ਰਾਹ 'ਤੇ ਲੈ ਕੇ ਜਾਣ ਲਈ ਕਰਨਾ ਚਾਹੀਦਾ ਹੈ ਜੀ। ਅਤੇ ਗੁਰੂ ਸਾਹਿਬਾਨਾਂ ਦੀਆਂ ਸਿੱਖਿਆ, ਦਿੱਤੀ ਸਿੱਖਿਆ ਅਨੁਸਾਰ ਜਨਮਾਂ ਦੇ ਇਸ ਚੱਕਰ ਤੋਂ ਬਚਣ ਦਾ ਰਸਤਾ ਹੈ ਜੀ ਨਾਮ ਜਪਣਾ, ਸੇਵਾ ਕਰਨੀ ਅਤੇ ਗੁਰੂ ਦੀ ਮੱਤ ਅਨੁਸਾਰ, ਭਾਵ ਗੁਰਮਤਿ ਅਨੁਸਾਰ ਆਪਣੇ ਜੀਵਨ ਨੂੰ ਜਿਉਣਾ ਹੈ ਜੀ। ਇਸ ਤੋਂ ਬਚਣ ਦਾ ਮਾਰਗ ਜਿਹੜਾ ਹੈ, ਨਿਸ਼ਚੇ ਦਾ ਮਾਰਗ, ਉਹ ਫਿਰ Guru Nanak ਦੇਵ ਜੀ ਦੇ ਤਿੰਨ ਹੁਕਮ ਹਨ ਜੀ: ਨਾਮ ਸਿਮਰਨ, ਕਿਰਤ ਕਰਨੀ ਅਤੇ ਵੰਡ ਛਕਣ। ਅਤੇ ਇਹ ਕਰਨ ਦੇ ਨਾਲ ਅਤੇ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਦੇ ਨਾਲ ਜਿਹੜਾ ਹੈਗਾ ਇਹ 84 ਲੱਖ ਜੂਨਾਂ ਤੋਂ ਬੰਦਾ ਬਚ ਕੇ, ਇਹ ਪਰਮਾਤਮਾ ਦੇ ਨਾਲ ਜੁੜ ਕੇ ਇਸ ਤੋਂ ਜਨਮ ਮਰਨ ਦੇ ਚੱਕਰਾਂ ਤੋਂ ਮਨੁੱਖ ਆਜ਼ਾਦ ਹੋ ਸਕਦਾ ਹੈ ਜੀ।